ਦੀ ਬਸ ਸਟੈਂਡ ਦੇ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ ਕਿ ਮੁਕ ਕਰ ਰਹੇ ਨੇ ਦੇਖੋ ਜਿਹੜਾ ਆਪਣਾ ਨਸ਼ਾ ਮਹਾਂਲ ਸ਼ੁਰੂ ਹੋਇਆ ਹੋਇਆ ਹੈ ਵਾਰਗੇਸ ਡਰੱਗਸ ਉਹਦੇ ਤਹਿਤ ਹੀ ਜਿਹੜੇ ਸਾਰੇ ਸਾਡੇ ਆਪਰੇਸ਼ਨ ਹੁੰਦੇ ਨੇ ਏ ਡੀਜੀ ਸਰਵਲ ਨੂੰ ਆਪਰੇਸ਼ਨ ਨਾਮਿਨੇਟ ਕੀਤੇ ਗਏ ਨੇ ਉਹਦੇ ਵਿੱਚ ਜਿਹੜਾ ਹੈਗਾ ਅੱਜ ਦਾ ਜਿਹੜਾ ਇਹ ਸਾਡਾ ਕੈਸ ਆਪਰੇਸ਼ਨ ਸੀ ਬਸ ਸਟੈਂਡ ਦੀ ਵੀ ਲੱਗੀ ਹੈ ਚੈਕਿੰਗ ਅਸੀਂ ਕਰਾਈ ਹੈ ਇਹ ਜੰਟੀ ਸਰੋਤੇ ਚੈੱਕ ਕਰਾ ਰਹੇ ਆ ਤੇ ਬਸੇ ਅੰਦਰੋਂ ਪਲੱਸ ਜਿਹੜੇ ਦੋਨੋਂ ਗੇਟ ਸਿਕਿਉਰ ਕਰਕੇ ਬਾਹਰੋਂ ਆਉਣ ਦੇ ਜਾਂਦੇ ਜਿਹੜਾ ਹੈਗਾ ਕੋਈ ਨਸ਼ਾ ਤਸਕਰ ਕੋਈ ਹੋਰ ਡਰੱਗਸ ਦਾ ਹੈ ਫੇਰ ਜਿਹੜਾ ਕੋਈ ਕਰ ਰਿਹਾ ਹੋਵੇ ਐਂਡ ਪਲੱਸ ਕੋਈ ਹੋਰ ਸ਼ੱਕੀ ਬੰਦਾ ਜਿਹੜਾ ਹੈਗਾ ਸਾਰੀਆਂ ਚੀਜ਼ਾਂ ਦਾ ਬਰੀਫ ਕਰਕੇ ਫੋਰਸ ਨੂੰ ਚੈੱਕ ਕਰਾ ਰਹੇ ਆ ਇਹਦਾ ਮਕਸਦ ਇਹੀ ਹੈਗਾ ਕਿ ਜਿਹੜਾ ਹੈਗਾ ਅਸਰਪ੍ਰਭਾਅ ਹੈ ਦੇ ਪੁਲਿਸ ਦਾ ਪਤਾ ਲੱਗਦਾ ਹੈ ਪੁਲਿਸ ਅਲਰਟ ਹੈ ਚੈੱਕ ਕਰ ਰਹੀ ਹੈ ਤੇ ਜਿਹੜਾ ਕੋਈ ਮਾੜਾ ਅਨਸਰ ਆ ਉਹ ਇਸ ਚੀਜ਼ ਤੇ ਜਿਹੜਾ ਹੈਗਾ ਉਹ ਇਸ ਤੋਂ ਰੀਚ ਕਰਦਾ ਹੈਗਾ ਫਾਜ਼ਿਲ ਕਦ ਤੋਂ ਇਲਾਵਾ ਹੋਰ ਕਿੱਥੇ ਕਿੱਥੇ ਚੈਕਿੰਗ ਕੀਤੀ ਹੈ ਇਹ ਜਿਹੜੀ ਚੈਕਿੰਗ ਹੈਗੀ ਆ ਆਪਰੇਸ਼ਨ ਹੈ ਸਾਰੇ ਪੰਜਾਬ ਚੱਲ ਰਹੇ ਆ ਜੀ ਜੀ ਸਰਦੀ ਰੈਨਮਾਈਟ ਇਹਦਾ ਮਕਸਦ ਹੀ ਇਹ ਹੈ ਕਿ ਇਸ ਸਿਪੁਏਸ਼ਨਸ ਦੇ ਨਾਲ ਜਿਹੜਾ ਆਪਾਂ ਨਸ਼ੇ ਨੂੰ ਮਤਵਾ ਸਕੀਏ ਕੋਈ ਕੋਰੀਅਰ ਹੈਗਾ ਕੋਈ ਡਰੱਗਸ ਲੈ ਆ ਰਿਹਾ ਹੈ ਜਾ ਰਿਹਾ ਹੈ ਜਾਂ ਕੋਈ ਹੋਰ ਐਕਟੀਵਿਟੀ ਕਰ ਰਿਹਾ ਉਹਨੂੰ ਫੜਿਆ ਬੱਸਾਂ ਦੇ ਵਿੱਚ ਜਿਹੜੇ ਲਗੇ ਜਾ ਰਹੇ ਨੇ ਉਹਨਾਂ ਦੀ ਵੀ ਚੈਕਿੰਗ ਬਿਲਕੁਲ ਦੇਖੋ ਜਿਹੜੇ ਲਗੇ ਸਨ ਉਹਨੂੰ ਪੁੱਛੀਦਾ ਬੰਦੇ ਨੇ ਵੀ ਥੋੜਾ ਹੈਗਾ ਉਸ ਤੋਂ ਬਾਅਦ ਉਹ ਵੀ ਚੈੱਕ ਕਰ ਲਈਦਾ ਜੇ ਕੋਈ ਲਾਵਾ ਆ ਰਿਹਾ ਹੈ ਸਗਾ ਤਾਂ ਉਹਨੂੰ ਕੱਢ ਲੈਣਗੇ ਸਰ ਗੱਲ ਕੀਤੀ ਜਾਵੇ ਤਾਂ ਅੱਜ ਦਾ ਜਿਹੜਾ ਆਪਰੇਸ਼ਨ ਹੈ ਇਹ ਬੜਾ ਗੁਪਤ ਤਰੀਕੇ ਦੇ ਨਾਲ ਕੀਤਾ ਗਿਆ ਇਨਸਟੈਂਟ ਐਕਸ਼ਨ ਕੀਤਾ ਗਿਆ ਕੀ ਕਾਰਨ ਕੀ ਰਿਹਾ ਉਲੇਸਾ ਜਿਹੜਾ ਤੁਹਾਨੂੰ ਮੈਂ ਦੱਸ ਰਿਹਾ ਵੀ ਇਹ ਟੈਂਸ਼ਨ ਨੂੰ ਨਹੀਂ ਹੁੰਦੀ ਐ ਵੀ ਆਨ ਆਫ ਅ ਸਡਨ ਸਾਨੂੰ ਜਿਹੜਾ ਹੈਗਾ ਆਪਾਂ ਸਰਪ੍ਰਾਈਜ਼ ਜਿਹੜਾ ਹੈਗਾ ਉਹ ਐਲੀਮੈਂਟ ਇਹਦੇ 'ਚ ਟੁਕੜਾ ਹੈ ਜੀ ਸਰਪ੍ਰਾਈਜ਼ ਰਾਨਾ ਕੁਛ ਅਜੇ ਕੋਈ ਰਿਕਵਰੀ ਹੋਈ ਐ ਨਹੀਂ ਕੁਝ ਕੋਈ ਚੈੱਕ ਕਰ ਰਹੇ ਹਾਂ ਕੋਈ ਸਰਗਲ ਖੁੱਲ੍ਹ ਗਿਆ ਤਾਂ ਮਨਾ ਦੇਣਾ ਜਿਹੜਾ ਆਪਰੇਸ਼ਨ ਬਾਕੀ ਹਨੇ ਬੜਾ ਸੱਟ ਚਾਰੀ ਕਰਨੀ ਹੈ ਜੇ ਨਹੀਂ ਇਸ ਤੇ ਨਹੀਂ ਤਾਂ ਜ਼ਰੂਰ ਜ਼ਰੂਰ ਕੋਈ ਕਰੇਗੀ ਬਸ ਕਹਿੰਦਾ ਹੋਏਗਾ ਜੇ ਆਪਨੇ ਆਮ ਵੀ ਵੇਰੀ ਕੋਈ ਨਹੀਂ ਹੈ ਸਿਰ ਬਸ ਟੇ ਹੈਗਾ ਬੱਸ ਸਾਡੇ ਬਾਹਰ ਨਾ ਕਰਦੇ ਹੋਏ ਅੱਜ ਦਿਨ ਇਹ ਚੈਕਿੰਗ ਜਿਵੇਂ ਰੇਲਵੇ ਸਟੇਸ਼ਨ ਫਸਟ ਹੈ ਕਹਿ ਸਕਦੇ ਆ ਜੀ ਜਿਹੜਾ ਨਸ਼ਰ ਇੱਕ ਖਿਲਾਫ ਯੁੱਧ ਸ਼ੁਰੂ ਕੀਤਾ ਗਿਆ ਉਹਨੂੰ ਮਾਯੂਦ ਬਣ ਚੁੱਕਾ ਬਿਲਕੁਲ ਹੈ ਸਾਰਿਆਂ ਦੀ ਜਿਸ ਨੂੰ ਮੀਡੀਆ ਦੀ ਪਬਲਿਕ ਦੀ ਸਾਰਿਆਂ ਨੂੰ ਸਪੂਟ ਮਿਲ ਰਹੀ ਹੈ ਬੜੇ ਵੱੱਟਾਂ ਚ ਕੇ ਸਾਨੂੰ ਫੋਨ ਆ ਰਿਹਾ ਹਰ ਬੰਦਾ ਇਨਫੋਰਮੇਸ਼ਨ ਦੇ ਰਿਹਾ ਇੱਕ ਬੜਾ ਪੋਜ਼ਿਟਿਵ ਸਾਈਨ ਹੈ ਪਹਿਲਾਂ ਕੋ ਡਰਦੇ ਦਿੰਦਾ ਸੀ ਜਾਂ ਤੁੰਗਾ ਨਹੀਂ ਸੀ ਜੀ ਸਾਨੂੰ ਇਨਫੋਰਮੇਸ਼ਨ ਜਿਹੜਾ ਵਾਦਾ ਹੁੰਦਾ ਹੀ ਕਿ ਆਪਾਂ ਕਹਿ ਸਕਦੇ ਨੇ ਕਿ ਆਪਾਂ ਕੰਮ ਦੀ ਅਭੀ ਕਹਿ ਸਕਦੇ ਆ ਜੀ ਜਿਹੜਾ ਨਸ਼ਰ ਇੱਕ ਖਿਲਾਫ ਯੁੱਧ ਸ਼ੁਰੂ ਕੀਤਾ ਗਿਆ ਉਹਨੂੰ